ਭਾਰਤੀ ਸਿਹਤ ਮੰਤਰਾਲੇ ਨੇ ਸਤਾਈ ਦਸੰਬਰ ਨੂੰ ਕਿਹਾ ਕਿ ਭਾਰਤ ਦੇ ਵਿੱਚ ਇੱਕ ਦਿਨ ਦੇ ਵਿੱਚ ਪੰਜ ਸੌ ਉਨੱਤੀ ਨਵੇਂ ਕੋਵਿਡ ਉੱਨੀ ਮਾਮਲੇ ਦਰਜ ਕੀਤੇ ਗਏ ਨੇ, ਜਦੋਂ ਕਿ ਦੇਸ਼ ਦੇ ਵਿੱਚ ਸਰਗਰਮ ਲਾਗ ਦੀ ਗਿਣਤੀ ਚਾਰ ਹਜ਼ਾਰ ਤਰਾਨਵੇਂ ਹੈ। ਸਵੇਰੇ ਅੱਠ ਵਜੇ ਅਪਡੇਟ ਕੀਤੇ ਗਏ ਮੰਤਰਾਲੇ ਦੇ ਅੰਕੜਿਆਂ ਅਨੁਸਾਰ ਚੌਵੀ ਘੰਟਿਆਂ ਦੇ ਅੰਤਰਾਲ ਦੇ ਵਿੱਚ ਤਿੰਨ ਨਵੀਆਂ ਮੌਤਾਂ, ਦੋ ਕਰਨਾਟਕ ਅਤੇ ਇੱਕ ਗੁਜਰਾਤ ਤੋਂ ਦਰਜ ਕੀਤੀਆਂ ਗਈਆਂ ਨੇ। ਪੰਜ ਦਸੰਬਰ ਤੱਕ ਰੋਜ਼ਾਨਾ ਕੇਸਾਂ ਦੀ ਗਿਣਤੀ ਦੋਹਰੇ ਅੰਕਾਂ ਦੇ ਵਿੱਚ ਆ ਗਈ ਹੈ, ਪਰ ਇੱਕ ਨਵੇਂ ਰੂਪ ਅਤੇ ਠੰਡੇ ਮੌਸਮ ਦੇ ਹਾਲਾਤਾਂ ਦੇ ਉੱਭਰਨ ਤੋਂ ਬਾਅਦ ਲਾਗਾਂ ਵਿੱਚ ਫਿਰ ਤੋਂ ਵਾਧਾ ਹੋਇਆ ਹੈ। ਮਹਾਮਾਰੀ ਦੇ ਸਿਖਰ ਤੇ ਰੋਜ਼ਾਨਾ ਗਿਣਤੀ ਲੱਖਾਂ ਵਿੱਚ ਸੀ, ਜੋ ਕਿ ਦੋ ਹਜ਼ਾਰ ਵੀਹ ਦੇ ਸ਼ੁਰੂ ਵਿੱਚ ਸ਼ੁਰੂ ਹੋਈ ਹੈ। ਦੇਸ਼ ਭਰ ਦੇ ਵਿੱਚ ਉਦੋਂ ਤੋਂ ਲਗਭਗ ਚਾਰ ਸਾਲਾਂ ਦੇ ਵਿੱਚ ਚਾਰ ਪੁਆਇੰਟ ਪੰਜ ਕਰੋੜ ਲੋਕਾਂ ਨੂੰ ਸੰਕਰਮਿਤ ਅਤੇ ਪੰਜ ਪੁਆਇੰਟ ਤਿੰਨ ਲੱਖਾਂ ਤੋਂ ਵੱਧ ਮੌਤਾਂ ਹੋਈਆਂ ਹਨ। ਮੰਤਰਾਲੇ ਦੀ ਵੈਬਸਾਈਟ ਦੇ ਅਨੁਸਾਰ ਅਠਾਨਵੇਂ ਪੁਆਇੰਟ ਇਕਿਆਸੀ ਦੀ ਰਾਸ਼ਟਰੀ ਰਿਕਵਰੀ ਦਰ ਦੇ ਨਾਲ ਬਿਮਾਰੀ ਤੋਂ ਠੀਕ ਹੋਣ ਵਾਲੇ ਲੋਕਾਂ ਦੀ ਗਿਣਤੀ ਚਾਰ ਪੁਆਇੰਟ ਚਾਰ ਕਰੋੜ ਤੋਂ ਵੱਧ ਹੈ। ਕੇਸਾਂ ਦੀ ਮੌਤ ਦਰ ਇੱਕ ਪੁਆਇੰਟ ਉੱਨੀ ਪਰਸੈਂਟ ਹੈ। ਵੈਬਸਾਈਟ ਦੇ ਅਨੁਸਾਰ ਦੇਸ਼ ਭਰ ਦੇ ਵਿੱਚ ਹੁਣ ਤੱਕ ਕੋਵਿਡ ਵੈਕਸੀਨ ਦੀਆਂ ਦੋ ਸੌ ਵੀਹ ਪੁਆਇੰਟ ਸਤਾਹਠ ਕਰੋੜ ਖੁਰਾਕਾਂ ਦਿੱਤੀਆਂ ਜਾ ਚੁੱਕੀਆਂ ਹਨ।